ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਪ੍ਰਿੰਸ ਇੰਦਰਪ੍ਰੀਤ ਸਿੰਘ ਤੇ Prince Music Academy ਤੇ ਅੱਜ ਲੈ ਕੇ ਹਾਜ਼ਰ ਹੋਇਆ ਅਗਲੀ ਕਲਾਸ। ਸੋ ਅੱਜ ਦੀ ਕਲਾਸ, ਤੁਹਾਡੇ ਬਹੁਤ ਸਾਰੇ ਕਮੈਂਟਸ ਸੀਗੇ ਕਿ ਤਾਲ ਬਾਰੇ ਜ਼ਰੂਰ ਇੱਕ ਵੀਡੀਓ ਪਾਈ ਜਾਵੇ। ਜਿਹੜੇ ਬੱਚਿਆਂ ਨੂੰ, ਜਿਹੜੇ ਸਿੰਗਰਸ ਨੂੰ, ਮਿਊਜ਼ੀਸ਼ੀਅਨਸ ਨੂੰ, ਸੰਗੀਤ ਜਗਤ ਦੀਆਂ ਹਸਤੀਆਂ ਨੂੰ ਤਾਲ ਦੀ ਪ੍ਰੋਬਲਮ ਆਉਂਦੀ ਹੈ, ਉਹ ਚਾਹੇ ਵਾਦਨ ਵੇਲੇ ਕੋਈ ਤੁਸੀਂ ਤਬਲੇ ਤੇ ਬੀਟ ਵਜਾ ਰਹੇ ਹੋ ਤਾਂ, ਜਾਂ ਤੁਸੀਂ ਗਾ ਰਹੇ ਹੋ, ਤੁਸੀਂ ਸਿੰਗਰ ਹੋ, ਐਜ਼ ਅ ਸਿੰਗਰ ਤੁਹਾਨੂੰ ਕਈ ਵਾਰੀ ਗਾਉਣ ਲੱਗਿਆਂ ਤੁਸੀਂ ਆਊਟ ਆਫ ਬੀਟ ਹੋ ਜਾਂਦੇ ਹੋ, ਸੁਰ ਤਾਲ ਚੋਂ ਬਾਹਰ ਹੋ ਜਾਂਦੇ ਹੋ, ਤਾਂ ਅੱਜ ਦਾ ਜਿਹੜਾ ਲੈਸਨ ਆ ਤੁਹਾਨੂੰ ਸੁਰ 'ਚ ਵੀ ਕਰੂਗਾ ਤੇ ਤਾਲ 'ਚ ਵੀ ਕਰੂਗਾ। ਸੁਰ 'ਚ ਇਸ ਕਰਕੇ ਕਰੂਗਾ ਕਿਉਂਕਿ ਆਪਾਂ ਸਰਗਮ ਰੂਪ ਦੇ ਵਿੱਚ ਇਹਦਾ ਰਿਆਜ਼ ਕਰਾਂਗੇ, ਔਰ ਤਾਲ ਵਿੱਚ ਇਸ ਕਰਕੇ ਕਰੂਗਾ ਕਿਉਂਕਿ ਤੁਸੀਂ ਅੱਠ ਬੀਟਾਂ ਨਾਲ ਖੇਡਣਾ ਆ। ਕਿਸ ਤਰੀਕੇ ਨਾਲ ਖੇਡਣਾ, ਉਹ ਆਪਾਂ ਇਸ ਵੀਡੀਓ ਦੇ ਵਿੱਚ ਅੱਜ ਜਾਣਕਾਰੀ ਤੁਹਾਨੂੰ ਦਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਵਿਊਅਰਸ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓਜ਼ ਬਹੁਤ ਸਾਰੀਆਂ ਇਹਦੇ ਤੇ ਅਪਲੋਡ ਹੈਗੀਆਂ ਨੇ ਆਲਰੇਡੀ, ਪਿਛਲੇ ਲੈਸਨ ਜਰੂਰ ਜਾ ਕੇ ਦੇਖੋ। ਤੇ ਜੋ ਬਿਗਨਰ ਨੇ, ਸ਼ੁਰੂਆਤ ਕਰਨਾ ਚਾਹੁੰਦੇ ਨੇ ਸੰਗੀਤ ਦੀ, ਉਹਨਾਂ ਵਾਸਤੇ ਇਹ ਬਹੁਤ ਸੋਹਣਾ ਮੌਕਾ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਫੇਸਬੁੱਕ ਤੇ ਜਿਹੜੇ 30,000 ਫਾਲੋਅਰ ਜਿਹੜੇ ਕੰਪਲੀਟ ਹੋਣ ਤੇ ਮੈਂ ਸਾਰੇ ਪਰਿਵਾਰ ਨੂੰ, ਆਪਣੇ Prince Music Academy ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ ਵੀ ਕਹਿਣਾ ਤੇ ਉਮੀਦ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਸਾਥ ਦਿਓਗੇ, ਨਾਲ ਜੁੜੇ ਰਹੋਗੇ। ਤੇ ਮੈਂ ਵੀ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹੂੰਗਾ, ਹਮੇਸ਼ਾ ਹਾਜ਼ਰ ਰਹੂੰਗਾ। ਕਿਸੇ ਵੀ ਤਰੀਕੇ ਨਾਲ ਤੁਸੀਂ ਆਪਣੇ ਸਵਾਲ ਜਿਹੜੇ ਮੈਨੂੰ DM ਕਰ ਸਕਦੇ ਹੋ ਜਾਂ ਕਮੈਂਟਸ ਦੇ ਵਿੱਚ ਵੀ ਦੱਸ ਸਕਦੇ ਹੋ। ਤੋ ਆਓ ਅੱਜ ਦਾ ਆਪਾਂ ਲੈਸਨ ਜਿਹੜਾ ਉਹ ਤਾਲ ਦੇ ਪ੍ਰਤੀ ਉਹ ਜਿਹੜਾ ਸ਼ੁਰੂ ਕਰਦੇ ਹਾਂ। ਤਾਲ ਲੈ ਸਕਦੇ ਹੋ, ਮੈਟਰੋਨੋਮ ਦੇ ਉੱਤੇ ਬੀਪ ਵੀ ਰੱਖ ਸਕਦੇ ਹੋ। ਜਿਵੇਂ ਸਟੂਡੀਓ ਦੇ ਵਿੱਚ ਆਪਾਂ ਨੂੰ ਇੱਕ ਤਾਲ ਮਿਲਦਾ ਹੈ। ਸੋ ਆਪਾਂ ਮੈਟਰੋਨੋਮ, ਮੈਂ ਗਿਟਾਰ ਟੂਨਾ ਐਪ ਦੇ ਵਿੱਚ ਇਹ ਮੈਟਰੋਨੋਮ ਹੈਗਾ, ਇਹਨੂੰ ਮੈਂ 118 ਤੇ ਕੀਤਾ ਹੋਇਆ ਸੈੱਟ। 3 4 1 2 3 4 1 2 3 4, ਨਾਲ C sharp scale ਤੇ ਤਾਨਪੁਰਾ ਚੱਲ ਰਿਹਾ। ਜੇ ਲੜਕੀਆਂ ਇਸ ਰਿਆਜ਼ ਨੂੰ ਵੇਖ ਰਹੀਆਂ ਨੇ ਤਾਂ G sharp ਤੇ ਰੱਖ ਸਕਦੀਆਂ। G sharp ਉਹਨਾਂ ਦਾ ਸੁਰ ਹੈ, C sharp ਮੁੰਡਿਆਂ ਦਾ ਸੁਰ ਹੈ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ? 1 2 3 4 5 6 7 8, 2 3 4 5 6 7 8, 3 4 5 6 7 8, 4 5 6 7 8, 5 6 7 8, 6 7 8, 7 8, 8। ਠੀਕ ਹੈ, ਇਸ ਤਰੀਕੇ ਦੇ ਨਾਲ ਤੁਸੀਂ ਤਾਲ ਨੂੰ ਜੇ ਸਮਝਣ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਜਦੋਂ ਤੁਸੀਂ ਬੰਦਿਸ਼ਾਂ ਦਾ ਰਿਆਜ਼ ਕਰਦੇ ਹੋ ਜਾਂ ਕੋਈ ਗੀਤ ਗਜ਼ਲ ਗਾਉਂਦੇ ਹੋ, ਤਾਂ ਉਹਦੇ ਵਿੱਚ ਗਾਉਂਦਿਆਂ ਗਾਉਂਦਿਆਂ ਸਾਨੂੰ ਕਈ ਵਾਰੀ ਕਿਸੇ ਬੀਟ ਤੋਂ ਸੁਰ ਚੱਕਣਾ ਹੁੰਦਾ ਹੈ ਕੰਪੋਜੀਸ਼ਨ ਦੇ ਹਿਸਾਬ ਨਾਲ। ਕਈ ਵਾਰੀ ਕੋਈ ਟੇਢੀ ਕੰਪੋਜੀਸ਼ਨ ਹੁੰਦੀ ਹੈ, ਜਿਵੇਂ ਆਪਾਂ ਰਾਗ ਦਾ ਸੱਤਵੀਂ ਮਾਤਰਾ ਤੋਂ ਸ਼ੁਰੂ ਕਰਦੇ ਹਾਂ, ਜਿਵੇਂ ਮੋਰੇ ਮਨ ਕੀ ਬਾਤ ਅਬ ਕਾ ਸੇ ਕਹੂੰ ਰੇ ਮਾ। ਸੋ ਇਹ ਦੋ ਮਾਤਰਾ ਪਹਿਲਾਂ, ਸੱਤਵੀਂ ਤੋਂ ਸ਼ੁਰੂ ਹੋ ਜਾਂਦਾ ਨਾ ਇਹ। ਸੋ ਅਲੱਗ-ਅਲੱਗ ਕੰਪੋਜੀਸ਼ਨ ਦੇ ਹਿਸਾਬ ਨਾਲ ਹੁੰਦਾ ਆ। ਸੋ ਜੇ ਤੁਸੀਂ ਇਹ ਰਿਆਜ਼ ਨੂੰ ਕਰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਵੀ ਕਿੱਥੋਂ ਚੱਕਣਾ ਹੈ, ਕਿੱਥੇ ਬਲੈਂਕ ਰੱਖਣਾ ਹੈ, ਕਿੰਨਾ ਉਹਨੂੰ ਗੈਪ ਰੱਖਣਾ ਹੈ, ਕਿਵੇਂ ਛੱਡਣਾ ਹੈ। ਸੋ ਹੁਣ ਆਪਾਂ ਇਹਦੇ ਵਿੱਚ ਸਰਗਮ ਕਰਕੇ ਦਿਖਾਉਣੇ ਆ ਤੁਹਾਨੂੰ। 1, 2, 3, 4, 1, 2, 3, 4। ਸਾ ਰੇ ਗਾ ਮਾ ਪਾ ਧਾ ਨੀ ਸਾ, ਰੇ ਗਾ ਮਾ ਪਾ ਧਾ ਨੀ ਸਾ, ਗਾ ਮਾ ਪਾ ਧਾ ਨੀ ਸਾ, ਮਾ ਪਾ ਧਾ ਨੀ ਸਾ, ਪਾ ਧਾ ਨੀ ਸਾ, ਧਾ ਨੀ ਸਾ, ਨੀ ਸਾ, ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ, ਨੀ ਧਾ ਪਾ ਮਾ ਗਾ ਰੇ ਸਾ, ਧਾ ਪਾ ਮਾ ਗਾ ਰੇ ਸਾ, ਪਾ ਮਾ ਗਾ ਰੇ ਸਾ, ਮਾ ਗਾ ਰੇ ਸਾ, ਗਾ ਰੇ ਸਾ, ਰੇ ਸਾ, ਸਾ। ਸੋ ਇਸ ਤਰੀਕੇ ਦੇ ਨਾਲ ਜੇ ਤੁਸੀਂ ਤਾਲ ਦੇ ਵਿੱਚ ਗਾਉਣ ਦੀ ਪ੍ਰੈਕਟਿਸ ਕਰੋਗੇ, ਇਸ ਲੈਸਨ ਦੀ ਪ੍ਰੈਕਟਿਸ ਕਰੋਗੇ, ਤਾਂ ਕਰਦਿਆਂ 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 ਹੌਲੀ ਹੌਲੀ, ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਰੈਪੀਟੇਸ਼ਨ ਦੇ ਵਿੱਚ ਉਹਦਾ ਰਿਆਜ਼ ਕਰਦੇ ਹਾਂ, ਬਹੁਤਾਤ ਦੇ ਵਿੱਚ ਰਿਆਜ਼ ਕਰਦੇ ਹਾਂ, ਤਾਂ ਉਹ ਚੀਜ਼ ਸਾਡੀ ਬਣ ਜਾਂਦੀ ਹੈ। ਜੇ ਤੁਹਾਨੂੰ ਕੋਈ ਤਾਲ ਦੀ ਪ੍ਰੋਬਲਮ ਹੈਗੀ ਹੈ, ਤਾਂ ਉਹ ਤੁਹਾਡੀ ਇਸ ਰਿਆਜ਼ ਦੇ ਨਾਲ ਮੈਨੂੰ ਲੱਗਦਾ ਕਿ ਉਹ ਸੋਲਵ ਹੋ ਜੂਗੀ। ਜੇ ਲੈਸਨ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੀ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਰਿਆਂ ਨਾਲ ਸ਼ੇਅਰ ਕਰੋ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।